ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਤੇ ਅੱਜ ਜਨਰੇਟਰ ਚਲਾਇਆ ਆ, ਦੋ ਦਿਨ ਹੋ ਗਏ ਪਹਿਲਾਂ ਲਾਉਂਦੇ ਨੂੰ, ਅੱਜ ਲਾਇਆ ਹੈਗਾ। ਤੇ ਪੰਦਰਾਂ ਦੀ ਮੋਟਰ ਆਪਣੀ ਕੈਪਟੀ ਹੈਗੀ ਸਾਢੇ ਚਾਰ ਸੌ ਫੁੱਟ ਵਾਲੀ, ਜਨਰੇਟਰ ਲਾਇਆ ਹੈਗਾ। ਤੇ ਤੁਹਾਨੂੰ ਐਂਡ ਤੱਕ ਦਿਖਾਵਾਂਗੇ ਤੁਹਾਨੂੰ ਵੀ ਕਿੰਨਾ ਤੇਲ ਖਾਂਦਾ, ਕਿੰਨੀ ਐਵਰੇਜ ਨਿਕਲਦੀ ਆ। HOLLAND ਆ, ਜਨਰੇਟਰ ਵੀ ਦੇਸੀ ਆ, ਕੋਈ ਐਡਾ ਬਾਹਲਾ ਆਪਣੇ ਕੋਲ ਹੈ ਨਹੀਂ, ਪੁਰਾਣਾ ਹੈਗਾ। ਦੋ ਹਜ਼ਾਰ ਤਕਰੀਬਨ ਦਸ ਚ ਆਪਾਂ ਜਨਰੇਟਰ ਲੈਤਾ ਸੀ ਬੱਛੂਆਣੇ ਤੋਂ, ਇਹ ਉਹ ਸੀਗਾ ਲੱਗਿਆ ਹੋਇਆ ਹੈਗਾ ਤੇ ਚੱਲੀ ਜਾਂਦਾ ਹੈਗਾ ਕੰਮ। ਦੇਖਦੇ ਆ ਵੀ ਕਿੰਨਾ ਤੇਲ ਖਾਊ, ਐਂਡ ਤੱਕ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦੱਸਾਂਗੇ ਵੀ ਕਿੰਨੇ ਚੱਕਰ ਤੇ ਚੱਲਦਾ। ਦੇਖੋ, ਮੈਂ ਲਾ ਲਓ ਵੀ ਸਾਢੇ ਤੇਰਾਂ ਚੱਕਰ ਲਾ ਤੇ ਤੇਲ ਆਪਣਾ ਪੰਤਾਲੀ ਲੀਟਰ ਸੀਗਾ, ਦੇਖੋ ਦੇਖੋ ਪੰਤਾਲੀ ਲੀਟਰ ਸਹੀ ਤੇਲ ਸੀ ਬਿਲਕੁਲ ਜਮਾ। ਪਿੰਡੋਂ ਚੱਲ ਕੇ ਵੀ ਆਇਆ ਹੈਗਾ। ਤੇ ਤੁਹਾਨੂੰ ਲੋਡ ਦਿਖਾ ਦਿੰਦੇ ਇਧਰ ਆਪਾਂ, ਗ੍ਰਿਪ ਦੇਖੋ ਇਹਦਾ ਲਾਏ ਹੋਏ, ਲੋਡ ਤੁਹਾਨੂੰ ਦਿਖਾ ਦਿੰਨੇ ਆ ਵੀ ਇਕੱਤੀ ਲੋਡ ਆ ਤੇ ਵੋਲਟੇਜ ਫੁੱਲ ਆ ਜਮਾ। ਤੇ ਚਲਾਇਆਗਾ, ਦੇਖਦੇ ਹੁਣ ਮੈਂ ਗਾਹਾਂ ਪਾਣੀ ਬਦਲਿਆ ਮੈਂ ਕਿਹਾ ਤੁਹਾਨੂੰ ਆ ਕੇ ਦੱਸੂ ਸਾਰੀ ਗੱਲ। ਬੰਦਾ ਕਰੇ ਤਾਂ ਕੀ ਕਰਿਆ ਪਿਆ, ਸੁੱਕੇ ਪਈ ਜਮਾ ਐ ਪਿਆ ਪੈੜ ਬਣਿਆ, ਦੇਖ ਲਓ। ਉਹ ਬਾਈ ਨੇ ਕਿਨੇ ਵੀਡੀਓ ਨਹੀਂ ਪਾਈ ਸੀ, ਕਹਿੰਦਾ ਭਾਵੇਂ ਫਟਵਾਲ ਖੇਡ ਲਈਏ, ਦੋ ਦਿਨ ਪਾਣੀ ਹੋਰ ਨਾ ਲੱਗਿਆ। ਇਹਦੇ ਕੰਮ ਭਈਆ ਕਰਨਾ ਪਿਆ ਜਗਾੜਾ, ਦੇਖੋ ਚੱਲਦਾ ਜਗਾੜ। ਹੂੰ ਗਰਮੀ ਇੰਨੀ ਗਰਮੀ ਆ ਮੇਰੇ ਸਾਲੇ ਦੀ, ਬੱਲੇ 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 ਗਰਮੀ ਹੋ ਰਹੀ ਹੈ ਵੀ ਐਂ ਲੱਗਦਾਗਾ।
ਇੰਨੀ ਕੁ
ਸਿਆਣਿਆਂ ਦੀ ਕਹਾਵਤ ਆ, ਕਹਿੰਦਾ ਭਾਦੋਂ ਦਾ ਭਜਾਇਆ ਜੱਟ ਸਾਧ ਹੋ ਜਾਂਦਾ ਹੁੰਦਾ, ਤੇ ਮੈਨੂੰ ਲੱਗਦਾ ਇੱਦੀ ਸਾਉਣੀ ਸਾਧ ਬਣਾਊਗਾ। ਹੈਂ, ਰਾਜ ਬਰਾੜ ਨੇ ਵੀ ਗੀਤ ਗਾਇਆ, ਕਹਿੰਦਾ ਜੇ ਹਾੜ ਦੇ ਤਪਾਏ ਵੇਲੋਂ ਠਾਰਦਾ ਹੈ ਸਾਉਣ ਨਹੀਂ, ਸਾਉਣ ਦੇ ਤਪਾਏ ਦਸ ਠਾਰੇ ਭਲਾ ਕੌਣ ਨਹੀਂ। ਜੇ ਹੁਣ ਸਾਉਣ ਚ ਹੀ ਇੰਨੇ ਤਪੀ ਜਾਂਦੇ ਫਿਰ ਠਰਾਏ ਕਿੱਥੋਂ? ਤੇ ਰੱਬ ਦਾ ਮਾੜਾ ਮੋਟਾ ਬਦਲੀ ਜੀ ਕਰ ਦੋ ਵੀ ਲੈ ਕੇ ਉੱਡ ਜਾਂਦਾ, ਐ ਨੀਲਾ ਸਮਾਨ ਹੋਇਆ ਪਿਆ ਜਮਾਂ ਐ ਚਾਰੇ ਪਾਸੇ।
ਲਵੇ ਵੀ ਜਿਹੜਾ ਕੋਈ।
ਹੈਂ, ਆਹ ਵੇਖੋ ਦਰਖਤ ਆਪਣੀ ਇੱਧਰਲੀ ਮੋਟਰ ਤੇ ਵੀ ਟਾਹਲੀਆਂ ਟਾਹਲੀਆਂ ਖੜੀਆਂ, ਇੱਧਰ ਮਾਰ ਲਓ ਨਿਗਾਹ ਦੇ, ਸਾਰੀਆਂ ਆਓ ਤੱਕ ਟਾਹਲੀਆਂ ਟਾਹਲੀਆਂ ਐ ਲਾ ਰੱਖੀਆਂ ਨਹੀਂ। ਅਗਲਾ ਪੱਟ ਦਿੰਦਾ ਯਾਰ, ਕਹਿੰਦਾ ਪੱਟ ਪਰੇ ਛਾਂ ਮਾਰਦੀ ਐ ਝੋਨੇ ਨੂੰ ਜਮਾ ਨਹੀਂ ਬਾਈ। ਆਹ ਦੇਖ ਲਓ ਜਮਾ ਸਾਰੇ ਕਿਤੇ ਛਾਂ ਹੀ ਛਾਂ ਗਈ, ਜਿੰਨੀ ਲਾ ਸਕਦੇ ਹੋ। ਹਾਂ, ਸਾਰੀਆਂ ਹੈ ਟਾਹਲੀਆਂ ਹੀ ਆ, ਦੇਖੋ ਸਾਰੀਆਂ ਟਾਹਲੀਆਂ। ਆਹ ਟਾਹਲੀਆਂ ਡਿੱਗੀਆਂ ਹੋਈਆਂ ਸੀਗੀਆਂ ਤੇ ਇਹਦੀਆਂ ਜੜਾਂ ਵੱਢ ਰਹੀਆਂ, ਡਿੱਗ ਪਈਆਂ, ਉਹ ਵੱਢ ਲਈਆਂ ਜੜਾਂ ਚੱਕੀਆਂ ਤੇ ਐਡੜੀਆਂ ਫੇਰ ਹੋ ਗਈਆਂ ਟਾਹਲੀਆਂ, ਫੁੱਟ ਕੇ ਆਪੇ ਆਪ। ਲਓ ਮਿੱਤਰੋ, ਸਵਾ ਅੱਠ ਦਾ ਟਾਈਮ ਹੋ ਗਿਆ ਤੇ ਚੱਲਦੇ ਨੂੰ ਟਰੈਕਟਰ ਨੂੰ ਤਕਰੀਬਨ ਪੰਜ ਘੰਟਿਆਂ ਵਾਂਗੂ ਹੋ ਗਿਆ। ਮਤਲਬ ਪੌਣੇ ਤਿੰਨ ਚਲਾਇਆ ਸੀਗਾ। ਜਿੰਨਾ ਵੀ ਟਾਈਮ ਹੋਇਆ ਤੁਹਾਨੂੰ ਤੇਲ ਬਣਾ ਕੇ ਦਿਖਾਵਾਂਗੇ। ਤੇ ਆ ਚੱਲੀ ਜਾਂਦੀ ਆ ਮੋਟਰ, ਰਾਤ ਹੋ ਗਈ ਤੇ ਮੱਛਰ ਬਹੁਤ ਭੈੜਾ ਗਾ। ਮੱਛਰ ਐਡਾ ਕੁ ਭੈੜਾ ਮੱਛਰ ਐਂ ਫਿਰਦਾ, ਭੂੰ ਭੂੰ ਕਰਦਾ। ਉਹ ਬਹਿ ਗਿਆ ਦੇਖ, ਤੇ ਆਹ ਬਹਿ ਗਿਆ, ਉਹ ਬਹਿ ਗਿਆ। ਤੇ ਤੁਹਾਨੂੰ ਮਨਿਆਵਾਂਗੇ ਤੇਲ ਵੀ ਕਿੰਨਾ ਖਾ ਗਿਆ, ਕਿੰਨਾ ਖਾਦਾ ਨਹੀਂ। ਤਕਰੀਬਨ ਛੇ ਘੰਟੇ ਟਰੈਕਟਰ ਚੱਲੂ ਆਪਣਾ, ਛੇ ਘੰਟਿਆਂ ਪਤਾ ਲੱਗ ਜੂਗਾ। ਤਿੰਨ ਕਿੱਲੇ ਵਾਹਣ ਤੇ ਭਰ ਦੂ ਛੇ ਘੰਟਿਆਂ ਚ। ਹੁਣ ਆਹ ਪੱਖਾ ਚੱਲਦਾ ਹੱਥਾਂ ਵਾਲਾ ਐਸ ਲੋਟ, ਤਾਂ ਜਾ ਕੇ ਮਾੜਾ ਮੋਟਾ ਮੱਛਰ ਬਣਾ, ਮੱਛਰ ਤੋਂ ਹੋ ਹੋਊਗਾ ਛੁਟਕਾਰਾ। ਲਓ ਵੀ ਲੱਗੀ ਹੈ ਲਵੇ, ਛੇ ਘੰਟੇ ਹੋ ਗਏ ਚੱਲਦੇ ਨੂੰ ਤਕਰੀਬਨ। ਕਰਦੇ ਆ ਸਵਾ ਛੇ ਘੰਟੇ ਹੋ ਗਏ ਚੱਲਦੇ ਨੂੰ। ਜਨਰੇਟਰ ਭਾਈ ਕੀ ਕਹਿੰਦਾ ਹੈਗਾ, ਮਿਣਦੇ ਆ ਤੇਲ ਕੀ ਖਾਂਦਾ ਹੈ। ਵੀ ਪੰਤਾਲੀ ਲੀਟਰ ਸੀ ਤੋਂ ਘਰੋਂ ਤੁਰਿਆ, ਤਿੰਨ ਕਿਲੋਮੀਟਰ ਸਹੀ ਪਿੰਡ ਪੈਂਦਾ, ਤੇ ਭਾਈ ਸਾਹਿਬ ਦਸ ਹੀ ਛੱਡਿਆ ਗਿਆ। ਦਸ, ਵੀਹ, ਤੀਹ, ਦਸ, ਵੀਹ, ਤੀਹ ਤੇ ਪੈਂਤੀ ਲੀਟਰ ਖਾ ਗਿਆ। ਸੱਤ ਪੰਜ ਪੈਂਤੀ, ਪੈਂਤੀ ਲੀਟਰ ਤੇਲ ਖਾ ਗਿਆ ਬਾਈ ਜੀ। ਸ਼ੀਕਮ ਸ਼ੀਕਮ ਛੱਤੀ, ਸਵਾ ਚੱਲ ਗਿਆ। ਦੋ ਲੀਟਰ ਰਾਹ ਦਾ ਕੱਢ ਦੋ ਤੁਸੀਂ, ਇੱਕ ਲੀਟਰ ਰਾਹ ਦਾ ਕੱਢ ਦੋ, ਮੰਨ ਕੇ ਚੱਲ ਬਾਈ ਜੀ ਸਾਢੇ ਪੰਜ ਲੀਟਰ ਤੇਲ ਖਾਦਾ ਟਰੈਕਟਰ ਨੇ ਘੰਟੇ ਦਾ। ਸਹੀ ਜਮਾ। ਮੋਟਰ ਵੀ ਪੰਦਰਾਂ ਦੀ ਸੀ ਤੇ ਪਾਣੀ ਵੀ ਫੁੱਲ ਸੀ। ਤਿੰਨ ਕਿੱਲੇ ਭਰਤੇ ਸਵਾ ਛੇ ਘੰਟਿਆਂ 'ਚ।